ਸਤਿ ਸ੍ਰੀ ਅਕਾਲ ਜੀ, BAI G PUNJABI ਦਾ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਦੋਸਤੋ, ਜਦੋਂ ਵੀ ਅਸੀਂ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਦੇ ਵਿੱਚ ਜਾਣਾ ਹੁੰਦਾ ਹੈ ਤਾਂ ਸੜਕਾਂ ਦੇ ਉੱਪਰ ਜਦੋਂ ਅਸੀਂ ਆਪਣੀ ਗੱਡੀ ਲੈ ਕੇ ਨਿਕਲਦੇ ਹਾਂ ਤਾਂ ਸੜਕਾਂ ਦੇ ਉੱਪਰ ਸਾਨੂੰ ਕਿੰਨੇ ਹੀ ਟੋਲ ਪਲਾਜ਼ਾ ਟੱਕਰਦੇ ਨੇ ਅਤੇ ਕਈ ਵਾਰ ਤਾਂ ਸਾਨੂੰ ਸਾਡੀ ਮੰਜ਼ਿਲ ਦੇ ਉੱਪਰ ਪਹੁੰਚਣ ਦੇ ਲਈ ਇੱਕ ਤੋਂ ਵੱਧ, ਬਲਕਿ 2, 3, 4 ਤੱਕ ਟੋਲ ਪਲਾਜ਼ਾ ਦੇ ਉੱਪਰ ਪੈਸੇ ਦੇਣੇ ਪੈਂਦੇ ਆ, ਟੋਲ ਕਟਵਾਉਣਾ ਪੈਂਦਾ ਹੈ ਅਤੇ ਕਈ ਵਾਰ ਫਿਰ ਸਾਡਾ ਮਨ ਦੁਖੀ ਵੀ ਬਹੁਤ ਹੁੰਦਾ ਹੈ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹਾ ਤਰੀਕਾ ਦੱਸਣ ਜਾ ਰਿਹਾ ਜਿਸ ਦੇ ਨਾਲ ਤੁਸੀਂ ਆਪਣੀ ਮੰਜ਼ਿਲ ਦੇ ਉੱਪਰ ਕਿਤੇ ਵੀ ਜਾਣਾ ਚਾਹੋ ਤਾਂ ਤੁਹਾਡਾ ਟੋਲ ਨਹੀਂ ਲੱਗੇਗਾ ਅਤੇ ਉਮਰ ਭਰ ਲਈ ਤੁਸੀਂ ਟੋਲ ਪਲਾਜ਼ੇ ਦੇ ਖਰਚੇ ਤੋਂ ਬਚ ਸਕਦੇ ਹੋ। ਸੋ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਅਤੇ ਜੇਕਰ ਤੁਸੀਂ BAI G PUNJABI ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ BAI G PUNJABI ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਵੋ। ਸੋ ਫਿਰ ਤੁਹਾਨੂੰ ਇਹ ਫਾਰਮੂਲਾ ਦੱਸਦੇ ਹਾਂ ਕਿ ਕਿਵੇਂ ਤੁਸੀਂ ਟੋਲ ਟੈਕਸ ਤੋਂ ਬਚ ਸਕਦੇ ਹੋ ਤੇ ਚੱਲਦੇ ਹਾਂ ਫਿਰ ਇੱਕ ਵਾਰੀ ਮੋਬਾਈਲ ਦੀ ਸਕਰੀਨ ਦੇ ਉੱਪਰ। ਸੋ ਦੋਸਤੋ, ਜੇਕਰ ਆਪਾਂ ਕਿਤੇ ਵੀ ਜਾਣਾ ਹੈਗਾ ਤਾਂ ਉਸ ਥਾਂ ਦੀ ਆਪਾਂ ਖੋਜ ਆਪਣੇ ਗੂਗਲ ਮੈਪ ਦੇ ਵਿੱਚ ਕਰਾਂਗੇ। ਮੈਂ ਇਸ ਵਕਤ ਰੂਪਨਗਰ ਦੇ ਵਿੱਚ ਹਾਂ ਅਤੇ ਮੈਂ ਚੰਡੀਗੜ੍ਹ ਜੇਕਰ ਜਾਣਾ ਚਾਹਾਂ ਤਾਂ ਫਿਰ ਮੈਂ ਗੂਗਲ ਮੈਪ ਦੇ ਵਿੱਚ ਚੰਡੀਗੜ੍ਹ ਨੂੰ ਸਰਚ ਕਰਾਂਗਾ। ਜਦੋਂ ਮੈਂ ਚੰਡੀਗੜ੍ਹ ਨੂੰ ਸਰਚ ਕਰਦਾ ਹਾਂ ਤਾਂ ਉਸ ਤੋਂ ਬਾਅਦ ਮੇਰੇ ਗੂਗਲ ਮੈਪ ਦੇ ਵਿੱਚ ਨੀਚੇ ਡਾਇਰੈਕਸ਼ਨ ਐਂਡ ਸਟਾਰਟ the option ਬਣ ਜਾਂਦੀ ਹੈ। ਆਪਾਂ ਡਾਇਰੈਕਸ਼ਨ ਦੀ ਆਪਸ਼ਨ ਦੇ ਉੱਪਰ ਜਦੋਂ ਜਾਂਦੇ ਹਾਂ ਤਾਂ ਫਿਰ ਆਪਾਂ ਵੇਖਦੇ ਹਾਂ ਕਿ ਸਾਨੂੰ ਇੱਕ ਨੀਲੇ ਰੰਗ ਦੀ ਪੱਟੀ ਦਿਖਦੀ ਹੈ। ਇੱਕ ਪਾਸੇ ਰੂਪਨਗਰ ਦਿਖ ਰਿਹਾ, ਇੱਕ ਪਾਸੇ ਡੈਸਟੀਨੇਸ਼ਨ ਲਾਲ ਰੰਗ ਦਾ ਚੰਡੀਗੜ੍ਹ ਦਾ ਦਿਖ ਰਿਹਾ ਹੈ ਅਤੇ ਇੱਕ ਨੀਲੇ ਰੰਗ ਦੀ ਪੱਟੀ ਸੜਕ ਦਿਖ ਰਹੀ ਹੈ। ਗੂਗਲ ਮੈਪ ਸਾਨੂੰ ਦਿਖਾ ਰਿਹਾ ਕਿ ਇਸ ਸੜਕ ਤੋਂ ਤੁਸੀਂ ਚੰਡੀਗੜ੍ਹ ਜਾ ਸਕਦੇ ਹੋ ਅਤੇ ਦੱਸ ਰਿਹਾ ਕਿ 1 ਘੰਟਾ 8 ਮਿੰਟ ਲੱਗਣਗੇ ਅਤੇ 55 ਰੁਪਏ ਦਾ ਟੋਲ ਟੈਕਸ ਲੱਗੇਗਾ ਇਸ ਰੋਡ ਦੇ ਉੱਪਰ। ਲੇਕਿਨ ਇਸ ਦੇ ਨਾਲ ਹੀ ਤੁਸੀਂ ਦੇਖੋ ਕਿ ਇੱਕ ਹੋਰ ਫਿੱਕੀ ਲਾਈਨ ਵੀ ਬਣੀ ਹੋਈ ਹੋਈ ਹੈ, ਉਸ ਦੇ ਉੱਪਰ ਲਿਖਿਆ ਹੋਇਆ 1 ਘੰਟਾ 10 ਮਿੰਟ ਲੱਗਣਗੇ ਲੇਕਿਨ ਕੋਈ ਟੋਲ ਨਹੀਂ ਲੱਗੇਗਾ। ਸੋ ਨੀਲੇ ਰੰਗ ਦੀ ਪੱਟੀ ਤੇ 1 ਘੰਟਾ 8 ਮਿੰਟ ਲੱਗ ਰਹੇ ਨੇ, 48 ਕਿਲੋਮੀਟਰ ਦਾ ਇਹ ਸਫ਼ਰ ਹੈ ਜਿੱਥੇ 55 ਰੁਪਏ ਟੋਲ ਟੈਕਸ ਲੱਗੇਗਾ। ਹੁਣ ਇਸ ਦੇ ਨਾਲ ਹੀ ਜਿਹੜੀ ਮੈਂ ਤੁਹਾਨੂੰ ਦੂਜੀ ਪੱਟੀ ਦੀ ਗੱਲ ਕਰ ਰਿਹਾ, ਜੇਕਰ ਆਪਾਂ ਉਸ ਦੇ ਉੱਪਰ ਕਲਿੱਕ ਕਰ ਦਈਏ ਤਾਂ ਫਿਰ ਆਪਾਂ ਨੂੰ 1 ਘੰਟਾ 10 ਮਿੰਟ ਦਾ ਰਸਤਾ ਦਿਖਾਉਂਦਾ ਹੈ ਅਤੇ ਦੱਸਦਾ ਕਿ ਕੋਈ ਟੋਲ ਨਹੀਂ ਲੱਗੇਗਾ। ਸੋ ਸਾਡੀ ਆਪਣੀ ਚੁਆਇਸ ਹੈ ਕਿ ਅਸੀਂ ਟੋਲ ਵਾਲੀ ਹੁਣ ਪੱਟੀ ਦੇ ਉੱਪਰ ਜਾਣਾ ਹੈਗਾ ਜਾਂ ਫਿਰ ਬਿਨਾਂ ਟੋਲ ਵਾਲੀ ਪੱਟੀ ਦੇ ਉੱਪਰ ਜਾਣਾ। ਸੋ ਅਸੀਂ ਇਸ ਤਰ੍ਹਾਂ ਗੂਗਲ ਮੈਪ ਦੇ ਸਹਾਰੇ ਅਸੀਂ ਬਿਨਾਂ ਟੋਲ ਵਾਲਾ ਰਾਹ ਲੱਭ ਕੇ ਅਸੀਂ ਉਸ ਰਾਹ 'ਤੇ, ਉਸ ਸੜਕ 'ਤੇ ਜਾ ਕੇ ਅਸੀਂ ਟੋਲ ਟੈਕਸ ਦੇ ਪੈਸੇ ਆਪਣੇ ਬਚਾ ਸਕਦੇ ਹਾਂ। ਦੋਸਤੋ, ਹੁਣ ਆਪਾਂ ਇੱਕ ਹੋਰ ਤਜਰਬਾ ਕਰਦੇ ਹਾਂ। ਆਪਾਂ ਚੰਡੀਗੜ੍ਹ ਦੀ ਬਜਾਏ ਹੁਣ ਲੁਧਿਆਣਾ ਚੱਲਦੇ ਹਾਂ, ਕਿਉਂਕਿ ਮੈਂ ਰੂਪਨਗਰ ਮੌਜੂਦ ਹਾਂ। ਮੈਂ ਚੰਡੀਗੜ੍ਹ ਡੈਸਟੀਨੇਸ਼ਨ ਨੂੰ ਹਟਾ ਕੇ ਮੈਂ ਆਪਣਾ ਡੈਸਟੀਨੇਸ਼ਨ ਲੁਧਿਆਣਾ ਚੁਣਨ ਲੱਗਿਆ। ਜਦੋਂ ਮੈਂ ਲੁਧਿਆਣਾ ਦੀ ਸਰਚ ਕਰਦਾ ਹਾਂ ਅਤੇ ਗੂਗਲ ਮੈਪ ਦੇ ਵਿੱਚ ਡਾਇਰੈਕਸ਼ਨ ਦੇ ਉੱਪਰ ਜਾ ਕੇ ਮੈਪ ਨੂੰ ਖੋਲ੍ਹਦਾ ਹਾਂ ਤਾਂ ਮੈਨੂੰ ਇੱਕ ਨੀਲੇ ਰੰਗ ਦੀ ਪੱਟੀ ਫੇਰ ਨਜ਼ਰ ਆਉਂਦੀ ਹੈ। ਇਸ ਦੇ ਉੱਪਰ ਲਿਖਿਆ ਹੋਇਆ ਕਿ 1 ਘੰਟਾ 25 ਮਿੰਟ ਦਾ ਰਸਤਾ ਅਤੇ 99 ਰੁਪਈਏ ਟੋਲ ਲੱਗੇਗਾ। ਇੱਕ ਪੱਟੀ ਦੇ ਉੱਪਰ ਲਿਖਿਆ ਹੋਇਆ 1 ਘੰਟੇ 27 ਮਿੰਟ ਦਾ ਰਸਤਾ ਤੇ ਕੋਈ ਟੋਲ ਨਹੀਂ ਲੱਗੇਗਾ ਅਤੇ ਇੱਕ ਪੱਟੀ ਦੇ ਉੱਪਰ ਲਿਖਿਆ ਹੋਇਆ 1 ਘੰਟੇ 31 ਮਿੰਟ ਦਾ ਰਸਤਾ ਅਤੇ 99 ਰੁਪਏ ਦਾ ਟੋਲ ਹੈ। ਸੋ ਮੈਨੂੰ ਤਿੰਨ ਰਾਹ ਗੂਗਲ ਮੈਪ ਇਸ ਵਕਤ ਦਿਖਾ ਰਿਹਾ ਹੈ। ਨੀਲੇ ਰੰਗ ਦੀ ਪੱਟੀ ਜਿਹੜੀ ਗੂੜ੍ਹੀ ਦਿਖਾ ਰਿਹਾ ਹੈ, ਇਸ ਦੇ ਵਿੱਚ ਨੋ ਟੋਲ ਲਿਖਿਆ ਹੋਇਆ ਦਿਖਾ ਰਿਹਾ ਹੈ ਅਤੇ ਦੋ ਫਿੱਕੇ ਰੰਗ ਦੀਆਂ ਹੋਰ ਪੱਟੀਆਂ ਹੈ, ਉਹ ਦੋਵੇਂ ਟੋਲ ਟੈਕਸ ਵਾਲੀ ਪੱਟੀਆਂ ਨਜ਼ਰ ਆ ਰਹੀਆਂ ਨੇ। ਸੋ ਇਸ ਤਰ੍ਹਾਂ ਅਸੀਂ ਟੋਲ ਤੋਂ ਬਚ ਸਕਦੇ ਹਾਂ ਅਤੇ ਬਗੈਰ ਟੋਲ ਵਾਲੀ ਪੱਟੀ ਲੱਭ ਕੇ ਉਸ ਦੇ ਉੱਪਰ ਅਸੀਂ ਜਾ ਸਕਦੇ ਹਾਂ ਅਤੇ ਸੌਖੇ ਤਰੀਕੇ ਨਾਲ ਆਪਣੇ ਡੈਸਟੀਨੇਸ਼ਨ ਦੇ ਉੱਪਰ ਪਹੁੰਚ ਸਕਦੇ ਹਾਂ। ਸੋ ਇਸ ਤਰ੍ਹਾਂ ਗੂਗਲ ਮੈਪ ਦੇ ਸਹਾਰੇ ਅਸੀਂ ਕਿਤੇ ਵੀ ਘੁੰਮ ਸਕਦੇ ਹਾਂ ਅਤੇ ਸਾਡਾ ਜੇਕਰ ਅਸੀਂ ਬਿਨਾਂ ਟੋਲ ਵਾਲੀ ਪੱਟੀ ਚੁਣ ਲਵਾਂਗੇ ਤਾਂ ਸਾਡਾ ਕਿਤੇ ਵੀ ਕਿਸੇ ਪ੍ਰਕਾਰ ਦਾ ਕੋਈ ਵੀ ਟੋਲ ਨਹੀਂ ਲੱਗੇਗਾ ਅਤੇ ਅਸੀਂ ਮੁਫਤ ਦੇ ਵਿੱਚ ਆਪਣੀ ਮੰਜ਼ਿਲ ਦੇ ਉੱਪਰ ਪਹੁੰਚ ਜਾਵਾਂਗੇ।
ਸੋ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।